ਜੈ ਭੀਮ, ਜੈ ਭਾਰਤ। ਅੱਜ ਅਸੀਂ ਪਿੰਡ ਖੜਕੜਾ ਭੋਆ ਵਿੱਚ ਆਪਣੇ ਪਰਿਵਾਰ ਦੇ ਵਿੱਚ ਬੈਠੇ ਹਾਂ ਔਰ ਪਰਿਵਾਰ ਦੇ ਨਾਲ ਅੱਜ ਹੀ ਦੁੱਖ ਸੁੱਖ ਜਿਹੜੇ ਆ ਫਰੋਲਾਂਗੇ, ਗੱਲਬਾਤ ਕਰਾਂਗੇ ਕਿ ਦੇਸ਼ ਨੂੰ ਆਜ਼ਾਦ ਹੋਇਆ 75 ਸਾਲ ਹੋ ਚੁੱਕੇ ਨਾ, ਔਰ 75 ਸਾਲਾਂ ਦੇ ਵਿੱਚ ਇਹ ਜਿਹੜੇ ਦੱਬੇ ਕੁਚਲੇ ਲੋਕ ਹੈਗੇ ਆ, ਗਰੀਬ ਲੋਕ ਹੈਗੇ ਆ, ਦਲਿਤ ਲੋਕ ਹੈਗੇ ਆ, ਇਹਨਾਂ ਦੇ ਤੁਸੀਂ ਇਹ ਘਰ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਘਰ ਹੈਗੇ ਆ। ਤੇ ਘਰ ਵੀ ਬੜੇ ਮਾੜੇ ਹੈਗੇ ਆ, ਇੱਕ ਇੱਕ ਦੋ ਮਰਲੇ ਦੇ ਵਿੱਚ ਜਿਹੜੇ ਪਰਿਵਾਰ ਰਹਿ ਰਹੇ ਨੇ। ਔਰ ਇਹਨਾਂ ਨੂੰ ਗੱਲਬਾਤ ਅੱਜ ਕਰਦੇ ਹਾਂ ਅਸੀਂ ਕਿ ਭੈਣ ਜੀ, ਤੁਹਾਡੇ ਕੋਲ ਕਿਸੇ ਕੋਲੋਂ ਕੋਈ ਜ਼ਮੀਨ ਵਗੈਰਾ ਹੈ ਜਾਂ ਕਿੰਨੀ ਕਿੰਨੀ ਹੈਗੀ ਲੱਗ?
ਕਿਸੇ ਕੋਲ ਨਹੀਂ ਸਾਡੇ ਕੋਲ।
ਹਾਂਜੀ, ਜ਼ਮੀਨ ਹੈਗੀ ਤੁਹਾਡੇ ਕੋਲ?
ਨਹੀਂ, ਨਹੀਂ, ਕੁਛ ਨਹੀਂ ਹੈਗੀ।
ਇੱਕ ਮਰਲਾ ਵੀ ਜ਼ਮੀਨ ਨਹੀਂ?
ਕੋਈ ਨਹੀਂ ਹੈਗੀ, ਸਾਡੇ ਕੂੜਾ ਸੁੱਟਣ ਦੀ ਜਗ੍ਹਾ ਨਹੀਂ ਹੈ।
ਕੂੜਾ ਸੁੱਟਣ ਜੋਗੀ ਵੀ ਜਗ੍ਹਾ?
ਘਰ ਜੋਗੇ ਨਹੀਂ ਹੈਗੇ, ਚੱਜ ਦੀ ਕਿਸੇ ਦੇ।
ਅੱਛਾ, ਤੇ ਤੁਹਾਡੇ ਕੋਲ ਆਪਣੇ ਮਨਰੇਗਾ ਕਾਰਡ ਬਣੇ ਦੇ ਤੁਹਾਡੇ?
ਕਿਸੇ ਦੇ ਨਹੀਂ ਬਣੇ ਹੈਗੇ।
ਅੱਛਾ, ਨਰੇਗਾ ਕਾਰਡ ਵੀ ਕਿਸੇ ਦੇ ਨਹੀਂ ਬਣੇ?
ਨਹੀਂ ਹੈਗੇ ਬਣੇ।
ਅੱਛਾ, ਨਰੇਗਾ ਕਾਰਡ ਵੀ ਨਹੀਂ ਇਹਨਾਂ ਦੇ ਜਿਹੜੇ ਬਣੇ ਦੇ ਹੈਗੇ। ਤੁਹਾਡੇ ਮਤਲਬ ਕਿ ਨੌਕਰੀ ਦੇ ਵਿੱਚ ਕਿੰਨੇ ਜਣੇ ਹੈਗੇ ਨੌਕਰੀ ਕਰਨ ਵਾਲੇ? ਅੱਛਾ, ਸਾਰੇ ਮਜ਼ਦੂਰ ਹੈਗੇ। ਕਿੰਨੀ ਮਜ਼ਦੂਰੀ ਮਿਲ ਜਾਂਦੀ ਹੈ ਤੁਹਾਨੂੰ ਮਹੀਨੇ ਦੇ, ਕਿੰਨੇ ਦਿਨ ਲੱਗ ਜਾਂਦੇ ਆ?
ਮਹੀਨੇ ਦੇ ਕਿੰਨੇ ਦਿਨ ਲੱਗੇ? 4 ਦਿਨ ਲੱਗੇ, ਵਿਹਲੇ ਰਹਿਣਾ।
15 ਦਿਨ, 20 ਦਿਨ ਵਿਹਲੇ ਤੇ ਅਗਲੇ 10
15-20 ਦਿਨ ਵਿਹਲੇ ਤੇ ਬਾਕੀ ਕੰਮ।
ਉਹ ਵੀ ਕੰਮ ਮਿਲਿਆ ਤਾਂ ਠੀਕ ਹੈ, ਨਹੀਂ ਮਿਲਿਆ ਤੇ ਬਸ
ਅੱਛਾ, ਕੰਮ ਮਿਲੇ ਤੇ ਮਿਲੇ, ਨਹੀਂ ਤੇ ਵਿਹਲੇ ਦੇ ਵਿਹਲੇ। 6-6 ਮਹੀਨੇ ਵਿਹਲੇ।
ਪੜ੍ਹੇ ਲਿਖੇ ਬੱਚੇ ਬੇਕਾਰ ਹੋਆ ਦੇ ਨੇ, ਸਾਰੇ ਨਿਆਣੇ ਪੜ੍ਹੇ ਲਿਖੇ ਬੇਕਾਰ ਹੀ।
ਨਰੇਗੇ ਦਿਹਾੜੀਆਂ ਲਾਉਂਦੇ ਤੇ ਪੈਸੇ ਕੁਆਹ ਦੇ ਖਾਤੇ ਪਾਏ ਤੇ ਸਾਡੇ ਕੋਲ ਕੰਮ ਕਰਾ ਲੈਂਦੇ।
ਅੱਛਾ, ਕੰਮ ਤੁਹਾਡੇ ਕੋਲੋਂ ਕਰਦੇ ਤੇ ਮਨਰੇਗਾ ਦੇ ਪੈਸੇ ਜਿਹੜੇ ਹੋਰ
ਪੈਸੇ ਹੋਰ ਗਏ, ਸਾਨੂੰ ਨਹੀਂ ਮਿਲੇ। ਅਸੀਂ ਪੰਜੀ ਪੰਜੀ ਦਿਹਾੜੀਆਂ ਲਾਈਆਂ, ਸਾਨੂੰ ਕੋਈ ਪੈਸਾ ਨਹੀਂ ਮਿਲਿਆ।
ਅੱਛਾ, 25-25 ਦਿਹਾੜੀਆਂ ਤੁਸੀਂ ਲਾਈਆਂ, ਤੁਹਾਨੂੰ ਪੈਸਾ ਕੋਈ ਨਹੀਂ ਮਿਲਿਆ।
ਨਹੀਂ ਮਿਲਿਆ।
ਪੈਸੇ ਆਉਂਦੇ ਨਾ, ਪੈਸੇ ਕਢਾ ਕੇ ਲੈ ਜਾਂਦੇ ਨੇ ਸਰਪੰਚ ਸਰਪੰਚ।
ਅੱਛਾ, ਸਰਪੰਚ ਕਢਾ ਕੇ।
ਜਿਹਨੇ ਨਹੀਂ ਖੜਤੋਏ ਤੇ ਉਹਨੇ ਤੇ ਬੋਲਣਾ ਹੈ।
ਜੜੀਆਂ ਵੱਢੀਆਂ।
ਦਿਹਾੜੀਆਂ ਲਾਈ ਦੀਆਂ ਜਿਹਨੇ।
ਅੱਛਾ।
ਸਾਨੂੰ ਕੋਹ ਪੈਸਾ।
ਪੜ੍ਹੇ ਲਿਖੇ ਬੱਚੇ।
ਅੱਛਾ, ਜੜੀਆਂ ਵੱਢੀਆਂ, ਘਾਹ ਵੱਢੀਆਂ, ਪੈਸਾ ਕੋਈ ਨਹੀਂ ਮਿਲਿਆ। ਇਹ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਇਸ ਤਰ੍ਹਾਂ ਦੇ ਹਾਲਾਤ ਹੈਗੇ ਆ, ਗਰੀਬਾਂ ਦਾ ਜਿਹੜਾ ਸ਼ੋਸ਼ਣ ਹੋ ਰਿਹਾ। ਇਹ ਸਾਰੇ ਗਰੀਬ ਪਰਿਵਾਰ ਬੈਠੇ ਹੈਗੇ ਆ।
ਪੈਲੀਆਂ ਬੰਨੇ ਵਾਲੇ ਨੇ, ਉ'नेंगी दो दो तिन्न तिन्न बारी ਗ੍ਰਾਂਟਾਂ ਮਿਲੀਆਂ, ਉਂ'ਦੇ ਉੱਥੇ ਚੈੱਕ ਕਰਨ ਫਾਈਲਾਂ, ਸਾਨੂੰ ਦੇਖਣ ਵਿਚਾਰੇ ਜਿਹਨੇ ਮਾਤਰੇ ਇੱਕ ਵਾਰ ਨਹੀਂ ਮਿਲੀ। ਬੰਦਾ ਮੇਰਾ ਬਿਮਾਰ ਵਿਚਾਰਾ, ਦਿਹਾੜੀ ਨਹੀਂ ਲਾਈ ਸਕਦਾ।
ਘਰ ਦੀ ਗ੍ਰਾਂਟ?
ਹਾਂ।
ਨਹੀਂ ਮਿਲੀ ਤੁਹਾਨੂੰ?
ਇੱਕ ਵਾਰ ਨਹੀਂ ਮਿਲੀ।
ਇੱਕ ਵਾਰੀ ਨਹੀਂ ਮਿਲੀ।
ਇੱਕ ਵਾਰ ਨਹੀਂ ਮਿਲੀ।
ਅੱਛਾ, ਘਰਾਂ ਦੀ ਗ੍ਰਾਂਟਾਂ ਵੀ ਦੇਖੋ ਕਹਿ ਰਹੇ ਆ ਕਿ ਸਾਨੂੰ ਜਿਹੜੀਆਂ ਉਹ ਨਹੀਂ ਮਿਲੀਆਂ ਇੱਥੇ।
ਐ ਬੰਦਾ ਮੇਰਾ ਬਿਮਾਰ ਹੈ, ਦਿਹਾੜੀ ਨਹੀਂ ਲਾ ਸਕਦਾ। ਇਸੀ ਡਾਕਟਰ ਨੇ ਵੀ ਖੁਦ ਬੋਲਿਆ ਵੀ ਪੈਨਸ਼ਨ ਲੱਗਣੀ ਚਾਹੀਦੀ, ਸਾਨੂੰ ਕੋਈ ਪੈਨਸ਼ਨ ਵੀ ਨਹੀਂ ਲਵਾਈ।
ਪੈਨਸ਼ਨ ਲੱਗੀ ਜਾਂ ਨਹੀਂ?
ਨਹੀਂ ਲੱਗੀ।
ਅੱਛਾ, ਪੈਨਸ਼ਨ ਵੀ ਨਹੀਂ ਲੱਗੀ।
ਖੁਦ ਜੰਮੂ ਵਾਲੇ ਡਾਕਟਰਾਂ ਵੀ ਲਿਖੀ ਦਿੱਤਾ ਵੀ ਤੁਸੀਂ ਜਾਓ, ਇਸੀ ਪੈਨਸ਼ਨ ਲੱਗੀ ਆ। ਇਹ ਜਿਹੜੇ ਮੈਂਬਰ ਸਰਪੰਚ ਨੇ ਚਿਮਚੇ, ਇਹ ਸਭ ਠੰਗ ਬੈਂਗ ਮਾ, ਇਹ ਖਾਣੇ ਵਾਲੇ ਨੇ, ਇਹਨਾਂ ਕਦੇ ਨਹੀਂ ਲਵਾਈ। ਇਹ ਆਖਦੇ ਨਾ, ਇਹ ਉਮਰ ਨਹੀਂ ਹੋਈ, ਵਿਚਾਰਾ ਦਿਹਾੜੀ ਲਾਈ ਸਕਦਾ, ਨਿੱਕੇ ਨਿੱਕੇ ਬੱਚੇ ਨੇ, ਕਿ'यां ਪਾਲਣੇ ਨੇ? ਮੁੰਡਾ ਇਹ ਵਿਚਾਰਾ ਦਿਹਾੜੀ ਲਾਣੇ ਜੋਗਾ ਨਾ, ਕੁੜੀ ਪੜ੍ਹਾ ਦੀ, ਨਿੱਕਾ ਮੁੰਡਾ ਇਹ।
ਠੀਕ ਹੈ।
ਪੜ੍ਹੇ ਦੇ ਜਿਹੜੇ ਉਹ ਵਿਚਾਰੇ ਖੱਜਲ ਖਰਾਬ ਨੇ ਜੀ।
ਤੇ ਕੀ ਕਰਨਾ?
ਬੀਏ ਪਾਸ ਕੀਤੀ।
ਕਿ'यां ਸਰਕਲ ਚਲਾਣਾ ਹੁਣ ਤਾਂ
ਅੱਛਾ, ਪੜ੍ਹੇ ਦੇ ਮੁੰਡੇ ਮੰਡੇ ਜਿਹੜੇ, ਉਹਨਾਂ ਨੂੰ ਨੌਕਰੀ ਨੌਕਰੀ ਮਿਲੀਆਂ ਕੋਈ?
ਅਜੇ ਕੁੜੀ ਨੇ ਹੁਣ ਕੀਤੀ ਆ 12 ਤੇ ਮੁੰਡੇ ਨੇ ਵਿਚਾਰਾ ਪੜ੍ਹਿਆ ਦਾ, ਉਹਦਾ ਵੀ ਸਰਕਾਰੀ
ਐਮਏ ਕਰਾਈ ਦੇ, ਨਿਆਣੇ ਖੱਜਲ ਹੋਣ ਦੇ ਧੱਕੇ
ਅੱਛਾ, ਐਮਏ ਇਹਨਾਂ ਦੇ ਬੱਚੇ ਪੜ੍ਹੇ ਦੇ ਆ, ਖੱਜਲ ਹੋ ਰਹੇ ਨੇ, ਕਹਿੰਦੇ ਕਿ ਕੋਈ ਨੌਕਰੀ ਨਹੀਂ ਹੈ। ਇਸ ਤਰ੍ਹਾਂ ਦੀ ਜਿਹੜੀ ਹੈ ਇਸ ਵੇਲੇ ਦੇਸ਼ ਦੇ ਵਿੱਚ ਵਿਵਸਥਾ ਜਿਹੜੀ ਚੱਲ ਰਹੀ ਹੈ, ਇੰਨਾ ਭ੍ਰਿਸ਼ਟਾਚਾਰ ਹੈਗਾ ਕਿ ਅਗਰ ਜਿਹੜੇ ਮਜ਼ਦੂਰ ਮਜ਼ਦੂਰੀ ਕਰ ਰਹੇ ਨੇ, ਉਹਨਾਂ ਨੂੰ ਮਜ਼ਦੂਰੀ ਵੀ ਨਹੀਂ ਮਿਲ ਰਹੀ ਹੈਗੀ ਹੈ। ਬੱਚੇ ਪੜ੍ਹੇ ਲਿਖੇ ਹੈ, ਗ੍ਰੈਜੂਏਸ਼ਨ ਕੀਤੀ ਹੈ, ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਵਿਹਲੇ ਘੁੰਮ ਰਿਹਾ ਹੈ। ਜਿਹੜਾ ਮਜ਼ਦੂਰ ਤਬਕਾ ਹੈਗਾ, ਉਹਨਾਂ ਨੂੰ ਮਜ਼ਦੂਰੀ ਵੀ ਨਹੀਂ ਮਿਲ ਰਹੀ ਹੈਗੀ ਹੈ। ਵੱਡੀ ਹੈਰਾਨਗੀ ਦੀ ਗੱਲ ਹੈਗੀ ਹੈ ਕਿ ਇਹ ਸਰਕਾਰਾਂ ਨੌਕਰੀ ਦੇਣਾ ਤਾਂ ਕਿਸੇ ਪਾਸੇ ਰਿਹਾ, ਇਹ ਮਜ਼ਦੂਰੀ ਵੀ ਜਿਹੜੀ ਆ ਆਪਣੇ ਨਾਗਰਿਕਾਂ ਨੂੰ ਜਿਹੜੀ ਉਹ ਨਹੀਂ ਦੇ ਪਾ ਰਹੇ। ਇਹਨਾਂ ਲੋਕਾਂ ਕੋਲ ਨਾ ਜ਼ਮੀਨਾਂ ਹੈਗੀਆਂ, ਨਾ ਨੌਕਰੀਆਂ ਹੈਗੀਆਂ, ਨਾ ਇਹਨਾਂ ਕੋਲ ਬਿਜ਼ਨਸ ਹੈਗਾ। ਬਿਜ਼ਨਸ ਕੋਈ ਤੁਹਾਡੇ ਵਿੱਚੋਂ ਬਿਜ਼ਨਸ ਕਰ ਰਿਹਾ ਕੋਈ ਵਪਾਰ?
ਇੱਕ ਵੀ ਨਹੀਂ ਭਰਾ।
ਬਿਜ਼ਨਸ ਦੇਖੋ ਇਹਨਾਂ ਦਾ, ਤੁਸੀਂ ਦੇਖ ਸਕਦੇ ਹੋ, ਸਟੇਟਸ ਕੀ ਦੇਖ ਸਕਦੇ ਹੋ ਕਿ ਬਿਜ਼ਨਸ ਹੁੰਦਾ ਪੈਸਿਆਂ ਦੇ ਨਾਲ, ਪਰ ਇਹਨਾਂ ਕੋਲ ਪੈਸਾ ਹੀ ਨਹੀਂ ਹੈ ਤਾਂ ਫਿਰ ਬਿਜ਼ਨਸ ਜਿਹੜਾ ਉਹ ਕਿਸ ਤਰ੍ਹਾਂ ਕਰਨਗੇ? ਸੋ ਇਹ ਸਰਕਾਰਾਂ ਜਿਹੜੀਆਂ ਸੁੱਤੀਆਂ ਹੋਈਆਂ ਨਾ, ਇਹ ਸਰਕਾਰਾਂ ਜਿਹੜੀਆਂ ਇਹ ਦੱਬ ਕੇ ਜਿਹੜਾ ਆ ਇਹ ਗਰੀਬਾਂ ਦਾ ਸ਼ੋਸ਼ਣ ਕਰੀਆਂ। ਜਦੋਂ ਵੋਟਾਂ ਦਾ ਟਾਈਮ ਆਉਂਦਾ, ਇਹਨਾਂ ਲੋਕਾਂ ਕੋਲੋਂ ਵੋਟਾਂ ਲੈ ਲੈਂਦੇ, ਵੋਟਾਂ ਲੈ ਲੈਂਦੇ, ਇਹਨਾਂ ਦਾ ਟੈਕਸ ਜਾ ਰਿਹਾ ਸਰਕਾਰ ਦੇ ਖਜ਼ਾਨੇ 'ਚ, ਇਹਨਾਂ ਦੀਆਂ ਵੋਟਾਂ ਲੈ ਕੇ ਜੇ ਸਰਕਾਰ ਬਣ ਰਹੀ ਹੈ, ਪਰ ਇਹਨਾਂ ਲੋਕਾਂ ਦਾ ਹੀ ਜਿਹੜਾ ਦੱਬ ਕੇ ਜਿਹੜਾ ਸ਼ੋਸ਼ਣ ਜਿਹੜਾ ਉਹ ਹੋ ਰਿਹਾ। ਅੱਛਾ, ਇੱਕ ਹੁਣ ਪਿੱਛੇ ਜਿਹੜੀ ਇੱਥੇ ਆਈ ਸੀ ਧੁੱਸੀ ਤੁਹਾਡੀ ਇਹ ਟੁੱਟੀ ਹੈ।
ਹਾਂ, ਪਿੱਛੇ।
ਤੇ ਇੱਧਰ ਅਸੀਂ ਦੇਖਿਆ ਕਿ ਪਾਣੀ ਜਿਹੜਾ ਇੱਧਰ ਆ ਗਿਆ ਸੀ। ਇਹ ਅਜੇ ਤੱਕ ਧੁੱਸੀ ਜਿਹੜੀ ਨਹੀਂ ਬਣੀ ਹੈ, ਅਜੇ ਤੱਕ ਧੁੱਸੀ ਜਿਹੜੀ ਉਹ ਨਹੀਂ ਬਣੀ ਹੈਗੀ ਹੈ। ਤੇ ਤੁਹਾਡੀ ਕੀ ਮੰਗ ਹੈ ਕਿ ਧੁੱਸੀ ਬਣਨੀ ਚਾਹੀਦੀ ਹੈ ਕਿ ਜਾਂ ਦੁਬਾਰਾ ਹੜ੍ਹ ਆਏ ਤੇ ਫਿਰ ਤੁਸੀਂ
ਆ ਫਿਰ ਰੁੜ ਜਾਣਗੇ, ਫਿਰ ਡੱਡੂ ਜਾਣਗੇ ਥੱਲੇ ਥੱਲੇ।
ਹਾਂਜੀ।
ਦੁਨੀਆ ਜਾਏਗੀ, ਪਬਲਿਕ ਸਿੱਧੀ ਰੁੜਦੀ ਜਾਏਗੀ ਤੇ ਫਿਰ ਬੜੇ ਖੁਸ਼ ਸਰਕਾਰ ਸਾਰੀ।
ਅੱਗੇ ਫਸਲ ਜ਼ਿਮੀਂਦਾਰਾਂ ਦੇ ਝੋਨੇ।
ਫਿਰ ਕਿੱਥੇ ਲੈਣਾ ਵੋਟਾਂ ਦੁਨੀਆ ਖਤਮ ਹੋ ਗਈ।
ਫਲੱਡ ਪਿਆ ਪੰਮੇ ਵਾਲੇ ਪਾਸੇ, ਜਿਹਨੇ ਪਤਾ 6-6 ਮਹੀਨੇ ਦਾ ਰਾਸ਼ਨ।
ਰਾਸ਼ਨ ਵੀ 6-6 ਮਹੀਨੇ ਦਾ ਹੀ ਆ, ਸਾਨੂੰ ਰਾਸ਼ਨ ਨਹੀਂ ਮਿਲਿਆ।
ਇੱਧਰ
ਜੇ ਸਾਡੇ ਪਿੰਡ ਵਾਲੇ ਜਾਣਾ ਤੇ ਪੰਮੇ ਵਾਲੇ ਲੈਣ ਹੀ ਨਹੀਂ ਦੇਣਾ। ਨਹੀਂ, ਤੁਹਾਡੇ ਪਿੰਡ ਕੋ ਪਾਣੀ ਥੋੜਾ ਪੁੱਜਾ।
ਸਾਡੇ ਪਿੰਡ ਪਾਣੀ ਥੋੜਾ ਕੋਈ ਫਿਰੇਗਾ।
ਸਾਡੇ ਪਿੰਡ ਪਾਣੀ ਥੋੜਾ
ਤੁਹਾਡੇ ਪਿੰਡ ਪਾਣੀ ਨਹੀਂ ਪੁੱਜਾ ਤੇ ਸਾਨੂੰ ਹੀ ਚਾਹੀਦਾ ਅਗਲਾ।
ਸਾਨੂੰ ਦਿੰਦੇ ਨਹੀਂ, ਸਾਨੂੰ ਸਰਕਾਰੇ ਦਿੰਦੇ ਹੀ ਲੋਕ।
ਹਾਂ, ਹਾਂ। ਸੋ ਇਹ ਦੇਖ ਰਹੇ ਕਿ ਇਹ ਗਰੀਬ ਲੋਕਾਂ ਦਾ ਜਿਹੜਾ ਦਰਦ ਜਿਹੜਾ ਛਲਕ ਰਿਹਾ, ਪਰ ਜੋ ਸਰਕਾਰੀ ਬਾਬੂ ਹੈ ਉਹ ਵੀ ਇਹਨਾਂ ਦੀ ਹਾਲਾਤ ਦੇਖਣ ਦੇ ਵਾਸਤੇ ਇੱਥੇ ਪਿੰਡਾਂ 'ਚ ਤੁਹਾਡੇ ਆਂਦੇ ਕੋਈ ਸਰਵੇ ਕਰਨ ਆਂਦੇ ਆ ਵੀ ਕਿਸ ਤਰ੍ਹਾਂ ਦੇ ਤੁਹਾਡੇ ਹਾਲਾਤ ਹੈ? ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਿ ਜਾ ਕੇ ਪਿੰਡਾਂ ਦੇ ਵਿੱਚ ਸਰਵੇ ਕਰੋ, ਦੇਖੋ ਕਿ ਕਿਹੜੇ ਲੋਕੀ ਗਰੀਬ ਹੈਗੇ ਆ, ਕਿਹਨਾਂ ਲੋਕਾਂ ਕੋਲ ਕੰਮ ਨਹੀਂ ਹੈ, ਕਿਹਨਾਂ ਲੋਕਾਂ ਕੋਲ ਨੌਕਰੀਆਂ ਨਹੀਂ ਹੈਗੀਆਂ, ਉਹਨਾਂ ਵਾਸਤੇ ਨੌਕਰੀਆਂ ਜਿਹੜੀਆਂ ਉਹ ਉਪਲਬਧ ਕਰਾਓ, ਉਹਨਾਂ ਦੇ ਵਾਸਤੇ ਕੋਈ ਕਾਰੋਬਾਰ ਦਿਓ, ਉਹਨਾਂ ਵਾਸਤੇ ਕੋਈ ਜ਼ਮੀਨਾਂ ਉਪਲਬਧ ਕਰਾਓ। ਲੇਕਿਨ ਇੱਥੇ ਕੋਈ ਵੀ ਜਿਹੜਾ ਹੈ ਗਰੀਬਾਂ ਦਾ ਦਰਦ ਦੁੱਖ ਜਿਹੜਾ ਆ ਉਹ ਦੇਖਣ ਵਾਸਤੇ ਜਿਹੜਾ ਰਾਜੀ ਨਹੀਂ ਹੈਗਾ। ਸਿਰਫ ਜਿਹੜੇ ਹੈ 5 ਸਾਲ ਦੇ ਬਾਅਦ ਇਹਨਾਂ ਲੋਕਾਂ ਦੇ ਕੋਲ ਵੱਡੇ ਵੱਡੇ ਝੰਡੇ ਤੇ ਡੰਡੇ ਲੈ ਕੇ ਵੋਟਾਂ ਮੰਗਣ ਦੇ ਵਾਸਤੇ ਜਿਹੜੇ ਆ ਜ਼ਰੂਰ ਆਉਂਦੇ ਹੈਗੇ ਔਰ ਵੋਟਾਂ ਲੈ ਕੇ ਇਹਨਾਂ ਦੇ ਸਿਰਾਂ ਦੇ ਉੱਤੇ ਸਰਕਾਰਾਂ ਬਣਾ ਕੇ ਫਿਰ ਇਹਨਾਂ ਲੋਕਾਂ ਦਾ ਜਿਹੜਾ ਦੱਬ ਕੇ ਜਿਹੜਾ ਸ਼ੋਸ਼ਣ ਜਿਹੜਾ ਉਹ ਕੀਤਾ ਜਾ ਰਿਹਾ। ਸੋ ਅਸੀਂ ਇਹ ਤੁਹਾਡੇ ਚਰਨਾਂ ਦੇ ਵਿੱਚ ਵੀ ਜਿਹੜੀ ਹੈ ਪ੍ਰਾਰਥਨਾ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਹੱਕਾਂ ਦੇ ਵਾਸਤੇ ਜਾਗਰਤ ਹੋਵੋ, ਕਿਉਂਕਿ ਤੁਹਾਡੇ ਹੱਕ ਹੈ ਇਸ ਭਾਰਤ ਦੇ ਵਿੱਚ। ਭਾਰਤ ਨੂੰ ਆਜ਼ਾਦ ਹੋਇਆ 75 ਸਾਲ ਹੋ ਗਿਆ, ਔਰ ਤੁਹਾਡੇ ਜਿਹੜੇ ਹੱਕ ਹੈਗੇ ਆ, ਜਿਹੜੇ ਸੰਵਿਧਾਨਕ ਹੱਕ ਹੈਗੇ ਆ, ਉਹ ਤੁਹਾਨੂੰ ਜਿਹੜੇ ਮਿਲਣੇ ਚਾਹੀਦੇ ਆ। ਔਰ ਉਹਦੇ ਵਾਸਤੇ ਜਿਹੜਾ ਤੁਹਾਨੂੰ ਜਿਹੜਾ ਸੰਘਰਸ਼ ਕਰਨਾ ਵੀ ਅੱਜ ਜਿਹੜਾ ਲਾਜ਼ਮੀ ਹੈਗਾ। ਅਗਰ ਜਿਹੜੀ ਇਹ ਕਹਿੰਦੇ ਨੇ ਕਿ ਅਗਰ ਸਿੱਧੇ ਉਂਗਲੀ ਘਿਓ ਨਹੀਂ ਨਿਕਲਦੀ ਹੈਗੀ ਆ, ਤੇ ਟੇਢੀ ਜਿਹੜੀ ਉਹ ਜ਼ਰੂਰ ਕਰਨੀ ਪਏਗੀ। ਤੁਸੀਂ ਹੁਸ਼ਿਆਰ ਹੋਵੋ, ਕਿਉਂਕਿ ਭਾਰਤ ਚੱਲ ਰਿਹਾ ਤੁਹਾਡੇ ਸਿਰ ਦੇ ਉੱਤੇ ਚੱਲਿਆ, ਕਿਉਂਕਿ ਮਜ਼ਦੂਰ ਤਬਕਾ ਜਿਹੜਾ ਆ, ਇਹਦੀ ਮਿਹਨਤ ਦੇ ਨਾਲ ਜਿਹੜਾ ਭਾਰਤ ਜਿਹੜਾ ਉਹ ਚੱਲਿਆ ਹੈਗਾ। ਔਰ ਭਾਰਤ ਦੇ ਵਿੱਚ ਜਿਹੜੀ ਆ ਹਰ ਇੱਕ ਨਾਗਰਿਕ ਨੂੰ ਜਿਹੜੀ ਸਮਾਨਤਾ ਮਿਲਣੀ ਚਾਹੀਦੀ ਆ, ਸਮਾਨ ਅਧਿਕਾਰ ਮਿਲਣੇ ਚਾਹੀਦੇ ਆ, ਸਮਾਨ ਜਿਹੜਾ ਸਭ ਕੁਝ ਜਿਹੜਾ ਮਿਲਣਾ ਚਾਹੀਦਾ। ਅਸੀਂ ਇਹ ਵੀ ਦੇਖਦੇ ਹਾਂ ਕਿ ਇੱਥੇ ਜਿਹੜੇ ਜਦੋਂ ਗਰੀਬ ਲੋਕ ਜਿਹੜੇ ਆ ਹਸਪਤਾਲਾਂ ਦੇ ਵਿੱਚ ਇਲਾਜ ਕਰਾਉਣ ਵਾਸਤੇ ਜਾਂਦੇ ਆ, ਉਹਨਾਂ ਦਾ ਇਲਾਜ ਵੀ ਉੱਥੇ ਸਹੀ ਤਰੀਕੇ ਸਰਕਾਰੀ ਹਸਪਤਾਲਾਂ ਦੇ ਵਿੱਚ ਨਹੀਂ ਆਉਂਦਾ। ਉਹ ਫਿਰ ਜਿਹੜੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂਦੇ ਆ, ਉੱਥੇ ਉਹਨਾਂ ਕੋਲ ਪੈਸਾ ਨਹੀਂ ਹੁੰਦਾ ਔਰ ਉੱਥੋਂ ਵੀ ਜਿਹੜੇ ਆ ਉਹਨਾਂ ਨੂੰ ਜਿਹੜਾ ਨਿਰਾਸ਼ ਹੋ ਕੇ ਜਿਹੜਾ ਉਹ ਪਰਤਣਾ ਪੈਂਦਾ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਰਕਾਰੀ ਸਕੂਲ, ਸਾਰੇ ਲੋਕ ਜਿਹੜੇ ਆ ਆਪਣੇ ਬੱਚੇ ਜਿਹੜੇ ਸਰਕਾਰੀ ਸਕੂਲਾਂ 'ਚ ਪਾਉਣ, ਸਾਰੇ ਲੋਕ ਜਿਹੜੇ ਆ ਆਪਣੇ ਜਿਹੜੇ ਆ ਇਲਾਜ ਜਿਹੜੇ ਆ ਉਹ ਸਰਕਾਰੀ ਹਸਪਤਾਲਾਂ 'ਚ ਕਰਨ। ਸਮਾਨ ਨੀਤੀ ਜਿਹੜੀ ਆ ਹਰ ਜਗ੍ਹਾ ਜਿਹੜੀ ਲਾਗੂ ਹੋਣੀ ਚਾਹੀਦੀ ਆ, ਤਾਂ ਜੇ ਗਰੀਬ ਔਰ ਅਮੀਰ ਜਿਹੜਾ ਆ ਬਰਾਬਰ ਉਹਨਾਂ ਦੇ ਵਿੱਚ ਸਾਰੀ ਚੀਜ਼ਾਂ ਜਿਹੜੀਆਂ ਲਾਗੂ ਜਿਹੜੀਆਂ ਹੋਣੀ ਚਾਹੀਦੀਆਂ, ਫਿਰ ਭਾਰਤ ਦੇ ਵਿੱਚ ਜਿਹੜੀ ਸਮਾਨਤਾ ਜਿਹੜੀ ਆ ਸਕਦੀ ਆ। ਇੱਥੇ ਦੇਸ਼ ਨੂੰ ਆਜ਼ਾਦ ਹੋਇਆਂ 78 ਸਾਲ ਹੋ ਗਿਆ, ਲੇਕਿਨ ਇਹਨਾਂ ਦੇ ਲੋਕਾਂ ਦੇ ਜਿਹੜੇ ਜੀਵਨ ਸਤਰ ਜਿਹੜੇ ਆ ਉਹ ਉੱਥੇ ਦੀ ਉੱਥੇ ਟਿਕਿਆ, ਬਲਕਿ ਜਿਹੜਾ ਇਹ ਦਿਨੋਂ ਦਿਨ ਜਿਹੜਾ ਥੱਲੇ ਜਾ ਰਿਹਾ। ਇਹਨਾਂ ਦੇ ਆਉਣ ਵਾਲੇ ਹਾਲਾਤ ਜਿਹੜੇ ਬਹੁਤ ਨਾਜ਼ੁਕ ਜਿਹੜੇ ਸਾਨੂੰ ਜਿਹੜੇ ਆ ਉਹ ਦਿਖਾਈ ਦੇ ਰਿਹਾ। ਸੋ ਇਹ ਤੁਹਾਡੇ ਨਾਲ ਜਿਹੜੀ ਹੈ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਇਹ ਪ੍ਰੈਕਟੀਕਲੀ ਰੂਪ ਦੇ ਵਿੱਚ ਅਸੀਂ ਇਹ ਗਰੀਬ ਪਰਿਵਾਰਾਂ ਦੇ ਵਿੱਚ ਜਿਹੜੇ ਆ ਹਾਜ਼ਰ ਹੋਏ ਹਾਂ। ਆ ਜਾਓ ਪਿੱਛੇ। ਹਾਜ਼ਰ ਹੋਏ ਹਾਂ ਔਰ ਇਹਨਾਂ ਦੇ ਹਾਲਾਤ ਜਿਹੜੇ ਤੁਹਾਨੂੰ ਜਿਹੜੇ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਬਦ ਤੋਂ ਬਦਤਰ ਇਹਨਾਂ ਦੇ ਹਾਲਾਤ ਹੈਗੇ ਆ। ਇਹਨਾਂ ਕੋਲ ਜ਼ਮੀਨਾਂ ਨਹੀਂ ਆ, ਇਹਨਾਂ ਕੋਲ ਰੋਜ਼ਗਾਰ ਨਹੀਂ ਆ, ਇਹਨਾਂ ਕੋਲ ਕੋਈ ਅੱਛੀ ਨੌਕਰੀ ਨਹੀਂ ਹੈਗੀ ਆ ਔਰ ਨਾ ਇਹਨਾਂ ਕੋਲ ਕੋਈ ਵਪਾਰ ਹੈਗਾ। ਤੇ ਅਸੀਂ ਸਰਕਾਰ ਦੇ ਅੱਗੇ ਵੀ ਜਿਹੜੀ ਹੈ ਇਹ ਰਿਕੁਐਸਟ ਕਰਦੇ ਹਾਂ, ਮੰਗ ਕਰਦੇ ਹਾਂ ਕਿ ਇਹਨਾਂ ਲੋਕਾਂ ਦੀ ਤਰਫ ਜਿਹੜਾ ਵਿਸ਼ੇਸ਼ ਧਿਆਨ ਦਿੱਤਾ ਜਾਏ, ਵਿਸ਼ੇਸ਼ ਪੈਕੇਜ ਜਿਹੜਾ ਆ ਇਹਨਾਂ ਲੋਕਾਂ ਦੇ ਵਾਸਤੇ ਰਿਲੀਜ਼ ਕੀਤਾ ਜਾਏ ਔਰ ਵਿਸ਼ੇਸ਼ ਟੀਮਾਂ ਜਿਹੜੀਆਂ ਇਹ ਹਲਕਿਆਂ ਦੇ ਵਿੱਚ ਉਤਾਰੀਆਂ ਜਾਣ, ਤਾਂ ਕਿ ਘਰ ਘਰ ਜਾ ਕੇ ਹਰ ਘਰ ਦੀ ਜਿਹੜੀ ਸਥਿਤੀ ਦਾ ਜਾਇਜ਼ਾ ਲਿਆ ਜਾਏ, ਉਹਦੀ ਆਰਥਿਕ ਸਥਿਤੀ ਦੇਖੀ ਜਾਏ, ਉਹਦੀ ਸਮਾਜਿਕ ਸਥਿਤੀ ਦੇਖੀ ਜਾਏ ਔਰ ਉਹਨੂੰ ਉੱਪਰ ਚੁੱਕਣ ਵਾਸਤੇ ਜਿਹੜੇ ਆ ਸਕੀਮਾਂ ਜਿਹੜੀਆਂ ਉਹ ਲਾਂਚ ਕੀਤੀ ਜਾਣ ਔਰ ਇੱਕ ਤਾਂ ਕਿ ਅਸੀਂ ਜਿਹੜਾ ਆ ਇੱਕ ਇਸ ਤਰ੍ਹਾਂ ਮਹਿਸੂਸ ਕਰ ਸਕੀਏ ਕਿ ਅਸੀਂ ਜੀ ਭਾਰਤ ਦੇ ਵਿੱਚ ਜਿਹੜੀ ਆ ਸਮਾਨਤਾ ਜਿਹੜੀ ਆ ਮਹਿਸੂਸ ਕਰ ਰਹੇ ਹਾਂ, ਆਜ਼ਾਦੀ ਮਹਿਸੂਸ ਕਰ ਰਹੇ ਹਾਂ। ਸੋ ਧੰਨਵਾਦ। ਜੈ ਭੀਮ, ਜੈ ਭਾਰਤ।